ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਬੀਬੀ ਬਾਦਲ ਦੇ ਉੱਤੇ ਤਿੱਖੇ ਨਿਸ਼ਾਨੇ ਹੋਏ ਸਾਧਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੀਬੀ ਬਾਦਲ ਅਕਸਰ ਇਹ ਗੱਲ ਕਹਿੰਦੀ ਹੈ ਕਿ ਸਾਡੇ ਰਾਜ ਦੇ ਵਿੱਚ ਚਿੱਟਾ ਬਿਲਕੁਲ ਵੀ ਨਹੀਂ ਸੀ, ਪਰੰਤੂ ਦੂਜੇ ਪਾਸੇ ਉੱਥੇ ਇਹਨਾਂ ਨੇ ਬਿਕਰਮ ਮਜੀਠੀਆ ਦਾ ਨਾਂ ਲੈ ਕੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਬਾਦਲ ਪਰਿਵਾਰ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਹੈ ਤੇ ਜਿਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੱਥ ਮਿਲਾਉਂਦੇ ਵੀ ਨਹੀਂ, ਪਹਿਲੀ ਗੱਲ ਤਾਂ ਜੇ ਮਿਲ ਜੇ ਤਾਂ ਵੀ ਉਂਗਲਾਂ ਲੈ ਜਾਂਦੇ ਕੱਢ ਕੇ। ਉਹ ਤਾਂ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ ਧੋਂਦੇ ਆ, ਸ਼ੈਂਪੂ ਨਾਲ ਵੀ ਕਿਤੇ ਖੁਰਕ ਨਾ ਪੈ ਜੇ, ਨਾਲ ਰੱਖਦੇ ਆ। ਉਹ ਕਿੱਥੇ ਪਾਉਂਦੇ ਜੱਫੀਆਂ, ਉਹ ਤਾਂ ਉਹੀ ਆ। ਤਾਂ ਹੁਣ ਉਹ ਤੁਸੀਂ ਦੇਖੋ, ਹਰਸਿਮਰਤ ਕੌਰ ਸਾਡੇ ਬਠਿੰਡੇ ਤੋਂ ਐਮਪੀ ਹੈ, ਉਹ ਕੀ ਕਰਦੀ ਹੈ? ਸਰਦੂਲਗੜ੍ਹ, ਝੁਨੀਰ, ਮਾਨਸਾ ਇਲਾਕੇ ਚ, ਮੌੜ ਇਲਾਕੇ ਚ ਚੁੰਨੀਆਂ ਵਟਾਉਂਦੀ ਆ ਉਹ, ਵੀ ਮਾਵਾਂ ਭੈਣਾਂ ਵੀ ਚੁੰਨੀਆਂ ਵਟਾਵਾਂਗੇ। ਮੈਨੂੰ ਤਾਂ ਦੱਸਿਆ ਉੱਥੋਂ ਮਾਵਾਂ ਭੈਣਾਂ ਨੇ ਜਦੋਂ ਪਿੰਡਾਂ 'ਚ ਗਿਆ ਮੈਂ, ਉਹਦੇ 'ਚ ਵੀ ਘਪਲਾ ਕਰਕੇ ਉਹ ਚੁੰਨੀਆਂ ਵਟਾਉਣ 'ਚ ਵੀ। ਮੈਂ ਕਿਹਾ ਵੀ ਚੁੰਨੀਆਂ ਵਟਾਉਣ 'ਚ ਕੀ ਘਪਲਾ ਹੋ ਸਕਦਾ? ਉਹ ਕਹਿੰਦੇ ਅਸੀਂ ਤਾਂ ਲਿਆਂਦੀ ਵੀ ਸਾਨੂੰ ਪਤਾ ਲੱਗਿਆ ਵੀ ਸਰਪੰਚ ਨੇ ਦੱਸਿਆ ਸਾਨੂੰ, ਜਥੇਦਾਰਾਂ ਨੇ ਦੱਸਿਆ ਵੀ ਚੁੰਨੀਆਂ ਵਟਾਉਣੀਆਂ ਨੇ, ਕੱਲ ਨੂੰ ਚੁੰਨੀ ਲੈ ਕੇ ਆਉਣੀ ਹੈ, ਉਹ ਉਧਰੋਂ ਤੁਹਾਨੂੰ ਚੁੰਨੀ ਦੇਊਗੀ ਉਹ ਹਰਸਿਮਰਤ ਕੌਰ, ਤੁਸੀਂ ਆਪਦੀ ਚੁੰਨੀ ਦੇ ਦਿਓ। ਕਹਿੰਦੇ ਅਸੀਂ ਤਾਂ ਮਹਿੰਗੀਆਂ ਲੈ ਆਈਆਂ 4-4 5-500 ਦੀਆਂ ਚੁੰਨੀਆਂ, ਵੀ ਭਾਈ ਚਲੋ ਹਰਸਿਮਰਤ ਕੌਰ ਆਊਗੀ ਉਹਦੇ ਨਾਲ ਚੁੰਨੀ ਵਟਾਵਾਂਗੇ। ਕਹਿੰਦੇ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਿਹੜੀ ਸਾਨੂੰ ਦੇਗੀ ਪਾਪਲੀਨ ਦੀ, ਉਹ ਤਾਂ 50 ਰੁਪਈਆਂ ਦੀ ਆ ਜਾਂਦੀ ਹੈ। ਗੱਡੀ ਭਰ ਰੱਖੀ ਡਿੱਗੀ ਚੋਂ ਚੁੰਨੀਆਂ ਕੱਢ ਕੇ ਦੇਈ ਗਈ, 4-400 ਇੱਕ ਚੁੰਨੀ ਚੋਂ ਵੀ ਕਮਾ ਗਏ ਉਹ ਤਾਂ। ਤੁਸੀਂ ਦੇਖ ਲਓ, ਇਹਨਾਂ ਦੇ ਢਿੱਡ ਨਹੀਂ ਭਰਦੇ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਨੀਤਾਂ ਦੇ ਭੁੱਖੇ ਆ, ਇਹ ਨਹੀਂ ਰੱਜਦੇ। ਇਹਨਾਂ ਨੂੰ ਜਿੰਨਾ ਮਰਜ਼ੀ ਤੁਸੀਂ ਵੋਟਾਂ ਪਾ ਕੇ ਦੇਖ ਲਓ, ਜਿੰਨੇ ਮਰਜ਼ੀ ਕੁਛ ਕਰਕੇ ਦੇਖ ਲਓ, ਰੱਜਣੇ ਨਹੀਂ, ਤਾਂ ਹਮੇਸ਼ਾ ਹੀ ਰਹਿਣਗੇ। ਫਿਰਦੇ ਰਹਿਣ ਦੇ, ਹੁਣ ਗਲੀਆਂ 'ਚ ਫਿਰਦੇ ਜਬਕਦੇ ਫਿਰਦੇ ਰਹਿਣ ਦੋ, ਕੁਛ ਕਿਹੋ ਨਾ ਉਹਨਾਂ ਨੂੰ, ਲੜੇ ਉਹਨਾਂ ਨਾਲ, ਉਹ ਲੜਨ ਨੂੰ ਫਿਰਦੇ ਆਪਣੇ ਨਾਲ, ਲੜਨ ਨੂੰ ਫਿਰਦੇ। ਹੁਣ ਕੋਈ ਦਲਿਤਾਂ ਦੇ ਵਿਰੁੱਧ ਬਿਆਨ ਦਿੱਤਾ ਰਾਜੇ ਵੜਿੰਗ ਨੇ, ਹੁਣ ਮਾਫੀਆ ਮੰਗੀ ਜਾਂਦਾ। ਬਿੱਲ ਬੱਤੀ ਨਹੀਂ ਆਉਂਦੀ ਹੈ ਜੀ, ਐਸੇ ਪਿੰਡ 'ਚ ਬਿਆਨ ਦਿੱਤਾ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਹਾਂ ਨਹੀਂ, ਦਿਨੇ ਆਉਂਦੀ ਆ ਬੱਤੀ। ਨਹੀਂ ਨਹੀਂ, ਪ੍ਰਮਾਤਮਾ ਲੋਕਾਂ 'ਚ ਹੀ ਰੱਬ ਵਸਦਾ ਬਾਈ, ਲੋਕਾਂ 'ਚ ਰੱਬ ਵਸਦਾ, ਠੀਕ ਹੈ ਨਾ? ਪ੍ਰਮਾਤਮਾ ਦਾ ਰੂਪ ਆਮ ਲੋਕ ਆਪਾਂ ਦਸਾਂ ਨੌਂ ਦੀ ਕਮਾਈ ਵਾਲੇ ਲੋਕ ਆ, ਹੋਰ ਰੱਬ ਨੂੰ ਵੀ ਇਹੋ ਜਿਹੇ ਬੰਦੇ ਹੀ ਚਾਹੀਦੇ ਹੁੰਦੇ, ਹੋਰ ਕੀ ਹੁੰਦਾ। ਸੋ ਵੀਰੋ, ਵੀਰੋ, ਇਹੀ ਕਹਿਣ ਆਇਆ ਤੁਹਾਨੂੰ, ਆਮ ਪਿੰਡਾਂ ਤੋਂ ਆ, ਆਮ ਘਰਾਂ ਤੋਂ ਆ, ਠੀਕ ਹੈ, ਤੇ ਮਿਹਨਤ ਕਰਦੇ ਆ, ਹਜੇ ਵੀ ਮਿਹਨਤ ਕਰਦੇ ਆ। ਜੇ ਦੇਖੋ ਕੋਈ ਮੈਨੂੰ ਕਹਿੰਦਾ ਵੀ ਇੱਕ ਸੀਟ ਨਾਲ ਕੀ ਫਰਕ ਪੈਂਦਾ ਹੈ, ਕਿਹੜਾ ਸਰਕਾਰ ਟੁੱਟ ਜੂ। ਮੈਂ ਕਿਹਾ ਨਹੀਂ, ਗੱਲ ਫਰਕ ਪੈਣ ਦੀ ਨਹੀਂ, ਗੱਲ ਇਹ ਹੈ ਵੀ ਇਸ ਬਹਾਨੇ ਲੋਕਾਂ ਨੂੰ ਮਿਲਿਆ ਜਾਊਗਾ। ਮੈਂ ਕਲਾਕਾਰ ਦੇ ਤੌਰ ਤੇ ਪੈਸੇ ਕਮਾ ਲੈਂਦਾ, ਬਹੁਤ ਬਹੁਤ ਮਸ਼ਹੂਰ ਕਲਾਕਾਰ ਸੀ ਮੈਂ ਵੀ, Delhi, Bombay, Canada, America, Holland, Belgium, France, Germany, Italy, Australia, New Zealand, ਮੈਂ ਵੀ ਕਮਾ ਲੈਂਦਾ। ਪਰ ਜੇ ਮੈਂ ਕਲਾਕਾਰੀ ਚ ਹੁੰਦਾ, ਤੁਹਾਨੂੰ ਮਿਲਣ ਦਾ ਮੌਕਾ ਕਿਵੇਂ ਮਿਲਦਾ ਫਿਰ? ਇੱਥੇ ਨਹੀਂ ਆਇਆ ਜਾਣਾ ਸੀ ਫਿਰ। ਫਿਰ ਤੁਸੀਂ ਮੈਨੂੰ ਟੈਲੀਵਿਜ਼ਨ ਤੇ ਹੀ ਦੇਖਦੇ, ਟੈਲੀਵਿਜ਼ਨ ਤੇ ਹੀ ਦੇਖਦੇ, ਫਿਰ ਟੀਵੀ 'ਚ ਹੀ ਰਹਿ ਜਾਂਦੇ ਆ। ਹੁਣ ਜਿਹੜਾ ਇੱਥੇ ਆ ਗਏ ਆ ਸਕੂਲ, ਇਹਦੀ ਗੱਲ ਹੋਰ, ਇਹ ਗੱਲ ਹੀ ਹੋਰ ਹੈ ਨਾ। ਦਿਲ ਮਿਲਿਆਂ ਦੇ ਮੇਲੇ ਨੇ ਜੀ। ਤੁਸੀਂ ਮੈਨੂੰ, ਮੈਂ ਕੋਈ ਮੁੱਖ ਮੰਤਰੀ, ਮੁੱਖ ਮੰਤਰੀ ਤੁਸੀਂ ਹੋ ਸਾਰੇ। ਬਸ ਇਹੀ ਮੈਨੂੰ ਤਾਂ ਚਾਹੀਦਾ, ਮੇਰਾ ਪੰਜਾਬ ਲੀਹ ਤੇ ਚੜ੍ਹ ਜੇ, ਸਾਡੇ ਬਜ਼ੁਰਗ ਜਾਂਦੇ ਹੋਏ ਦੁਨੀਆ ਤੋਂ ਪਹਿਲਾਂ, ਦੁਨੀਆ ਤੇ ਜਾਣ ਤੋਂ ਪਹਿਲਾਂ ਦੇਖ ਜਾਣ ਵੀ ਸਾਡਾ ਪੰਜਾਬ ਪਟੜੀ ਤੇ ਚੜ੍ਹ ਗਿਆ।
ਬੜਾ ਸਵਾਰਿਆ ਜੀ, ਇੱਥੇ ਬਿਜਲੀ ਘਰ ਵੀ ਬਣਾਇਆ ਜੀ ਐਮਐਲਏ ਸਾਹਿਬ ਨੇ।
ਅੱਛਾ।
8ਵੀਂ ਦਾ ਸਕੂਲ, ਇਹ ਪਲੱਸ 2 ਤੱਕ ਸਕੂਲ ਕੀਤਾ ਐਮਐਲਏ ਸਾਹਿਬ ਨੇ, ਫਿਰ ਹਸਪਤਾਲ ਬਣਾਇਆ।
ਆਪਦੇ ਬੰਦੇ ਦਾ ਫਾਇਦਾ ਹੋ ਜਾਂਦਾ ਬਸ।
ਹੋਰ ਸਾਨੂੰ ਸਟੇਡੀਅਮ ਦੇਣਾ ਤੁਸੀਂ।
ਸਟੇਡੀਅਮ ਦਾ ਹੋ ਜਾਊਗਾ, ਸਟੇਡੀਅਮ ਦਾ ਹੋ ਜਾਊਗਾ।
ਸਟੇਡੀਅਮ ਬਣਾ ਲਿਓ ਵਧੀਆ।
ਹਾਂ, ਨਹੀਂ, ਉਸ ਕੰਮ ਵਾਸਤੇ ਤਾਂ ਦੇਖੋ, ਮੈਂ ਤਾਂ ਸਟੇਡੀਅਮ, ਜਿੰਮ, ਲਾਇਬ੍ਰੇਰੀ, ਸਕੂਲ, ਸੜਕ, ਟੋਭਾ, ਛੱਪੜ, ਦੇ ਵਾਸਤੇ ਤਾਂ ਖਜ਼ਾਨੇ ਜਮ੍ਹਾਂ ਖੁੱਲ੍ਹੇ ਨੇ। ਉਹ ਵੀ ਮਿਲ ਜਾਊ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੁੱਖ ਮੰਤਰੀ ਆ ਗਿਆ ਜਦੋਂ, ਹੁਣ ਤੱਕ ਹੀ ਰਹੇਗਾ। ਨਾ ਨਾ, ਵਧੀਆ ਜਿੰਮ ਬਣਾਵਾਂਗੇ, ਕਮਰਾ ਕਿਉਂ, ਵਧੀਆ ਸੈੱਟ ਵਾਲਾ ਜਿੰਮ ਬਣਾਵਾਂਗੇ ਤੇ ਪੂਰਾ ਵਧੀਆ ਜਾ ਕੇ ਮੁੰਡੇ ਜਿਹੜੇ ਨੇ ਉਹ ਆਪਦੇ ਸਰੀਰ ਨਾਲ ਜਿਹੜਾ ਉਹ ਪਿਆਰ ਹੋਵੇ ਉਹਨਾਂ ਨੂੰ, ਨਸ਼ਾ ਨੁਸ਼ਾ ਤੋਂ ਬਚਣ। ਬਹੁਤ ਬਹੁਤ ਤੁਹਾਡਾ ਧੰਨਵਾਦ। ਉਹੀ ਤਾਂ ਕਹਿੰਦੇ ਆ ਉਹ ਮਾਂ ਝੰਡੀ ਵਾਲੀ ਕਾਰ। ਕੋਈ ਗੱਲ ਨਹੀਂ, ਦੇਖੋ ਤੁਸੀਂ ਮੰਗ ਪੱਤਰ ਦਿਓਗੇ, ਦਸਤਖਤ ਮੇਰੇ ਹੋਣਗੇ, ਜੋ ਮਰਜ਼ੀ ਤੁਸੀਂ ਕਹੋਗੇ, ਤੁਹਾਨੂੰ ਕੋਈ ਐਸੀ ਘਾਟ ਨਹੀਂ ਰੱਖਣੀ। ਇਹ ਇਸ ਇਲਾਕੇ ਨੂੰ ਜਿਹੜਾ ਉਹ ਨੰਬਰ 1 ਇਲਾਕਾ, ਪੰਜਾਬ ਦੇ ਟੌਪ ਦੇ 5 ਇਲਾਕਿਆਂ ਦੇ ਵਿੱਚੋਂ ਇਹ ਇਲਾਕਾ ਆਉਣਾ ਚਾਹੀਦਾ। ਇੰਨੇ ਵਧੀਆ ਲੋਕ ਰਹਿੰਦੇ। ਮੈਂ ਤਾਂ ਸਾਰਾ ਘੁੰਮ ਲਿਆ, ਪਿੰਡਾਂ 'ਚ ਆਇਆ, ਮੈਂ ਢੰਡ 'ਚ ਆਇਆ, ਮੈਂ ਉਧਰ ਆਪਣਾ ਕੱਲ੍ਹ ਗੱਗੋ ਬੋਹਾ ਜਾਇਆ ਆ, ਕਲਸ ਜਾਇਆ ਆ।